ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, 24 ਸਤੰਬਰ 2024 ਦੇ ਕਿਵੇਂ ਦੇ ਰਹਿਣਗੇ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੇਖਾਂਗੇ ਤੇ ਆਉਂਦੇ ਜਿਹੜੇ ਮੌਸਮੀ ਚੱਕਰਵਾਤੀ ਤੂਫਾਨ ਇੱਕ ਹਲਕੇ ਦਰਮਿਆਨੇ ਸੁਭਾਅ ਦਾ ਬਣਿਆ ਹੋਇਆ ਹੈ, ਉਸ ਦਾ ਅਸਰ ਪੰਜਾਬ ਦੇ ਉੱਪਰ 25 ਸਤੰਬਰ ਦੇ ਵੇਲੇ ਦੇਖਣ ਨੂੰ ਮਿਲੇਗਾ, ਉਹਦੇ ਬਾਰੇ ਵੀ ਚਾਨਣਾ ਪਾਵਾਂਗੇ। ਤੇ ਨਾਲ ਦੀ ਨਾਲ ਤੁਹਾਨੂੰ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਆਪਣੇ ਇਲਾਕੇ, ਪਿੰਡ, ਸ਼ਹਿਰ ਦਾ ਨਾਮ ਲਿਖ ਦਿਓ ਤੇ ਮੌਸਮ ਦੇ ਤਾਜ਼ਾ ਹਾਲਾਤ ਕੀ ਬਣੇ ਹੋਏ ਨੇ ਉਹ ਵੀ ਮੈਂਸ਼ਨ ਕਰ ਦਿਓ ਜੀ। ਦੇਖ ਸਕਦੇ ਹੋ ਕਿ ਫਿਲਹਾਲ ਪੰਜਾਬ ਦੇ ਵਿੱਚ ਮੌਸਮ ਸਾਫ਼ ਹੈ ਤੇ ਸ਼ਾਮ ਵੇਲੇ ਤੱਕ ਇਸੇ ਤਰੀਕੇ ਨਾਲ ਮੌਸਮ ਸਾਫ਼ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ ਜੀ। ਕੋਈ ਵੱਡੀ ਕਾਰਵਾਈ ਨਹੀਂ ਹੈ। ਹਵਾ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ ਤੇ ਹਵਾ ਦੀ ਜਿਹੜੀ ਸਪੀਡ ਹੈ ਉਹ ਸਾਨੂੰ ਲਗਭਗ 7-8 ਕਿਲੋਮੀਟਰ ਤੋਂ ਲੈ ਕੇ 15 ਕਿਲੋਮੀਟਰ ਤੱਕ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਕੋਈ ਵੱਡੀ ਕਾਰਵਾਈ ਨਹੀਂ ਹੋਣ ਦੀ ਉਮੀਦ ਦਿਖਾਈ ਦੇ ਰਹੀ। ਅੱਜ ਧੁੱਪ ਚੰਗੀ ਪੈਣ ਦੇ ਕਾਰਨ ਤਾਪਮਾਨ ਜਿਹੜੇ 37-38 ਡਿਗਰੀ ਤੱਕ ਜਾਣ ਦੀ ਉਮੀਦ ਹੈ। ਬੀਤੀ ਕੱਲ੍ਹ ਨਾਲੋਂ ਤਾਪਮਾਨ ਅੱਜ ਫੇਰ ਇੱਕ ਅੱਧਾ ਡਿਗਰੀ ਉੱਪਰ ਜਾਵੇਗਾ ਤੇ ਪਿਛਲੇ ਹਫ਼ਤੇ ਨਾਲੋਂ ਤਾਪਮਾਨ ਲਗਭਗ 5 ਡਿਗਰੀ ਵੱਧ ਚੁੱਕਿਆ ਹੈ ਜੀ। ਗੱਲ ਕਰ ਲੈਂਦੇ ਹਾਂ ਹੁਣ ਇਸ ਤੋਂ ਇਲਾਵਾ ਬੱਦਲੀ ਸਿਸਟਮ ਦੀ। ਅੱਜ ਕੋਈ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰਦਾ ਦਿਖਾਈ ਨਹੀਂ ਦੇ ਰਿਹਾ ਤੇ ਅਗਰ ਜ਼ੂਮ ਆਊਟ ਕਰਕੇ ਦਿਖਾਵਾਂ ਤੁਹਾਨੂੰ, ਸਿਸਟਮ ਜਿਹੜੇ ਨੇ ਇਹ ਹੁਣ ਪੰਜਾਬ ਜਾਂ ਕਹਿ ਲਈਏ ਉੱਤਰੀ ਭਾਰਤ ਵੱਲ ਕੂਚ ਕਰ ਰਹੇ ਨੇ ਤੇ ਹੁਣ ਇਸ ਟਾਈਮ ਇਹ ਸਿਸਟਮ ਜਿਹੜੇ ਬਿਹਾਰ ਤੋਂ ਨੇੜੇ ਤੇੜੇ ਲਗਭਗ ਝਾਰਖੰਡ ਦੇ ਸਿਸਟਮ ਇੱਥੇ ਤੱਕ ਪਹੁੰਚ ਗਏ ਨੇ ਤੇ ਬੀਤੀ ਕੱਲ੍ਹ 25 ਸਤੰਬਰ ਅੱਧ ਯਾਨੀ ਕਿ ਦੁਪਹਿਰ ਤੱਕ ਇਹ ਸਿਸਟਮ ਪੰਜਾਬ ਦੇ ਨੇੜੇ ਤੇੜੇ ਪਹੁੰਚਣਗੇ। ਹਲਕੇ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੇਗੀ ਤੇ ਜਿਸ ਦਾ ਫਿਲਹਾਲ ਅਸਰ ਕੋਈ ਵੱਡਾ ਮੀਂਹ ਦੇ ਪੱਖ ਤੋਂ ਦੇਖਣ ਨੂੰ ਨਹੀਂ ਮਿਲ ਰਿਹਾ। ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜੇ ਸਿਸਟਮ ਨੇ ਹਲਕੇ ਦਰਮਿਆਨੇ ਨੇ, ਫਿਲਹਾਲ ਇਸ ਦੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਕਿ ਇਸ ਦਾ ਅਸਰ ਕਿੱਡਾ ਜ਼ਿਆਦਾ ਹੋਵੇਗਾ, ਪਰ 25 ਤੋਂ ਬਾਅਦ 26, 27, 28 ਇਹ 3-4 ਦਿਨ ਨੇ ਇਹਨਾਂ ਦੇ ਵਿੱਚ ਇਸ ਦਾ ਅਸਰ ਪੰਜਾਬ ਦੇ ਉੱਪਰ ਰਹੇਗਾ, ਜਿਹਦੇ ਬਾਰੇ ਜੋ ਵੀ ਅਲਰਟ ਜਾਰੀ ਹੋਣਗੇ ਮੌਸਮ ਵਿਭਾਗ ਵੱਲੋਂ ਅੱਜ ਸ਼ਾਮ ਤੱਕ ਤੁਹਾਡੇ ਤੱਕ ਵੀਡੀਓ ਪੁੱਜਦੀ ਕਰਾਂਗੇ। ਉਦੋਂ ਤੱਕ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਮਿਲਦੇ ਹਾਂ ਜੀ ਦੁਪਹਿਰ ਦੀ ਵੀਡੀਓ ਵਿੱਚ।